ਸਰ ਮੇਰਾ ਨਾਮ ਜੋਗਾ ਸਿੰਘ ਜੀ ਮੈਂ ਕੀ ਸਾਰੀ ਘਟਨਾ ਵਾਪਰੀ ਇਹ ਤੇ ਕਿਵੇਂ ਗੱਡੀ ਪਜੀ ਵੇਖੋ ਸਰ ਮੈਂ ਮੌਜੂਦਾ ਸਰਪੰਚਾ ਪਿੰਡ ਕਾਲੀਆਂ ਤੋਂ ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ ਤੇ ਉਹਦੇ ਸੰਸਲੇਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪਤਲ ਪਹੁੰਚੇ ਆ ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡਦਿਆਂ ਦਾ ਹਾਲਚਲ ਪੁੱਛਣਾ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ ਤੇ ਮੈਂ ਅੰਦਰ ਸੀਗਾ ਜੀ ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਨੋਵਾ ਗੱਡੀ ਆਈ ਹੈ ਜੀ ਇੱਕ ਇੱਕ ਨੋਵਾ ਦੋ ਗੱਡੀਆਂ ਸੀਗਾ ਜੀ ਦੂਸਰੀ ਗੱਡੀ ਦਾ ਪਤਾ ਇੱਕ ਨੋਵਾ ਗੱਡੀ ਆਈ ਆ ਉਹਦੇ ਵਿੱਚ ਲੋਕਾਂ ਨੇ ਮੁੰਡੇ ਸੀਗੇ ਕੱਟ ਤੋਂ ਕਰ 10 ਤੋਂ 15 ਮੁੰਡੇ ਸੀਗੇ ਜਿਨ੍ਹਾਂ ਦੇ ਵਿੱਚ ਨਾ ਦਾਸਰ ਕਰਬਾਨਾ ਫੜੀਆਂ ਹੋਏ ਸੀਗੇ ਜੀ ਉਹ ਆਉਂਦਿਆਂ ਹੀ ਤਾਂ ਵੀਰ ਸੀਗੇ ਆਪਣੇ ਕਾਲਾ ਵੀਰੇ ਨਿਕਨੇਮਾਂ ਦਾ ਕੁਲਵਿੰਦਰ ਸਿੰਘ ਆ ਦਵਾਨੀਵਾਲ ਇਹਨਾਂ ਦੇ ਉੱਪਰ ਆ ਗਹਿਮ ਲੱਗਾ ਉੱਤ ਇਹਨੇ ਹੱਥੇ ਸੀਗੇ ਇਹ ਹਾਂਜੀ ਮੌਜੂਦਾ ਸਰਪੰਚ ਨੇ ਇਹ ਪਿੰਡ ਦੇ ਦਵਾਨੀਵਾਲ ਤੋਂ ਇਹਨੇ ਹੱਥੇ ਸੀ ਤਿੰਨ ਚਾਰ ਜਣੇ ਉਹਨਾਂ ਨੇ ਆ ਕੇ ਤਾਵਰ ਤੋੜ ਇਹਨਾਂ ਦੇ ਅੱਗੇ ਕਿਰਪਾਨਾਂ ਵਗੈਰਾ ਸ਼ਰਿਆਂ 'ਮ ਸਿੱਧੇ ਟੱਕ ਮਾਰੇ ਆ। ਔਰ ਮੌਕੇ ਤੇ ਮੇਰੇ ਛੜਾਉਂਦੇ ਛੜਾਉਂਦੇ ਵੀ ਮੇਰੀ ਗੱਡੀ ਲੱਗੇ ਉਹਦਾ ਕੋਈ ਵੀ ਮਤਲਬ ਨਹੀਂ ਸੀਗਾ ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ। ਉਹ ਸਿੱਧਾ ਹੀ ਕਿ ਉਹਨਾਂ ਸ਼ੀਸ਼ੇ ਭੰਨਦੇ ਮੈਂ ਹੱਥ ਜੋੜੇ ਵੀ ਗੱਡੀ ਮੇਰੀ ਹੈ ਮੇਰੀ ਆ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਇੱਕ ਸੁਰਜਨ ਮੁੰਡਾ ਜੀ ਮਸਾਲੀਆਂ ਤੋਂ ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰਦਾਂ ਉਦਾਂ ਕਰਦਾਂ। ਮਸਾਲੀਆਂ ਦਾ ਮੁੰਡਾ ਜੀ ਸੁਰਜਨ ਉਹ। ਸੁਰਜਨ ਉਹਦਾ ਨਾਮ ਆ ਮਸਾਲੀਆਂ ਦਾ ਪਿੰਡ ਜੀ। ਹਾਂਜੀ। ਸਰ ਆਪਾਂ ਦੇ ਵੀ ਕੋ ਚਾਉਣੀ ਹੈ ਇਨਸਾਫ ਵੇਖੋ ਇਹ ਵੀ ਇਹਨਾਂ ਵੀ ਧੱਕਾ ਹੋਇਆ ਮੋਕਾ ਸਰਪੰਚਾ ਤੇ ਮੇਰਾ ਤੇ ਕੋਈ ਵੀ ਇਹਨਾਂ ਦਾ ਹੈ ਨਹੀਂ ਸੀ ਕੋਈ ਗੱਲਬਾਤ ਨਹੀਂ ਸੀ ਕਿ ਮੈਂ ਤਾਂ ਆਪਣੇ ਪਿੰਡ ਦੇ ਮਗਰ ਆਇਆ ਜੀ ਉਹਦਾ ਇੱਕ ਸਰ ਤੇ ਸੱਟ ਲੱਗੀ ਦਤਰ ਵੱਜਾ ਇੱਥੇ ਦਤਰ ਇੱਕ ਮਾਂ ਤੇ ਉਹਦੇ ਬੇਟੇ ਤੇ ਸੱਟ ਲੱਗੀ ਆ ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ ਤੇ ਇਹ ਬਹੁਤ ਧੱਕਾ ਹੋਇਆ ਜੀ ਇਹ ਜੇ ਸ਼ਰਿਆਮ ਇੰਦਾ ਅੱਜ ਕੱਲ ਦੇ ਸਮੇਂ ਦੇ ਵਿੱਚ ਵੇਖੋ ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ ਹਸਪੀਟਲ ਅੰਦਰ ਆ ਕੇ ਤਾਬੜ ਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ ਤੁਹਾਡਾ ਇਹ ਨਾ ਨਹੀਂ ਇਹ ਦੀ ਸਰਪੰਚ ਜੀ ਮੇਰੇ ਪਿੰਡ ਲੱਗੇ ਮੇਰਾ ਪਿੰਡ ਕਾਲੀਆਂ ਸਰ ਤੇ 500 ਮੀਟਰ ਦੇ ਵੱਡਾ ਦਵਾਨੀਵਾਲਾ ਇਹ ਵੀ ਇਹਦਾ ਪਿੰਡ ਦਵਾਨੀਵਾਲਾ ਜੀ ਹਾਂਜੀ ਧੰਨਵਾਦ ਅੱਛਾ ਜੀ ਹਾਂਜੀ ਜੀ ਬਾਈ ਖਾਲਸਾ ਵਾਇਕੂ ਜੀ ਖਾਲਸਾ ਵਾਇਕੂ ਜੀ ਕੀ ਵਾਪਰ ਗਿਆ ਜੀ ਵੱਡੇ ਵੀਰੇ ਪਹਿਲਾਂ ਪਿੰਡ ਹੋਈ ਗੱਲ ਟਰਾਲੀ ਨੰਗਣ ਤੋਂ ਗਲੀ ਤੋਂ ਜੀ ਤੇ ਤਰਤਨ ਸਾਹਿਬ ਆ ਪਿੰਡ ਆਮ ਆਦਮੀ ਪਾਰਟੀ ਦੇ ਤੇ ਜਿਹੜੀ ਦੂਜੀ ਵਿਰੋਧੀ ਪਾਰਟੀ ਆ ਉਹ ਕਹਿੰਦੇ ਇਹ ਟਰਾਲੀ ਨੰਗਣ ਨਹੀਂ ਦੇਣੀ ਮਝ ਸਰਪੰਚ ਸਾਹਿਬ ਉੱਥੇ ਹੀ ਤੇ ਉੱਥੇ ਉਹਨਾਂ ਦਾ ਥੋੜਾ ਬਹਿਸ ਪਤਾਈ ਹੋਇਆ ਕਿ ਕਿਉਂ ਨਹੀਂ ਨੰਗਾ ਦੇਣੀ ਵੀ ਕੀ ਗੱਲ ਹੈ ਹਨਾ ਜਾਂ ਤੇ ਉਹ ਕਹਿੰਦੇ ਕਿ ਚੱਲ ਦੇਖਦੇ ਹਾਂ ਵੀ ਮੇਰਾ ਲੱਗੇ ਆ ਗਵਾਂਡੀ ਆ ਮੇਰਾ ਕਟਿਆ ਪਿੰਡ ਦਾ ਮੈਂ ਟਰਾਈ ਕਰਕੇ ਦੇਖਦਾ ਜੇ ਨੰਗੂ ਕਿ ਠੀਕ ਹੈ ਨਹੀਂ ਤਾਂ ਪਰ ਵਾਰਸ ਲੈ ਜਾਾਂਗੇ ਪਰ ਉਹਨੇ ਇੰਨੀ ਗੱਲ ਕਹਿਣ ਤੋਂ ਇਹ ਸਰਪੰਚ ਸਾਹਿਬ ਟਰੈਕਟਰ ਤੇ ਚੜ੍ਹੇ ਨੇ ਵੀ ਉਹ ਜਿਹੜਾ ਟਰੈਕਟਰ ਇਟਾ ਲੈ ਕੇ ਆਇਆ ਸੀ ਮਜ਼ਦੂਰ ਉਹ ਕਹਿੰਦਾ ਮੇਰੇ ਕੋ ਕੱਟ ਨਹੀਂ ਆਉਣਾ ਤੇ ਇਹ ਸਰਪੰਚ ਸਾਹਿਬ ਆਪ ਉਹ ਇੱਕ ਚੱਲ ਮੈਂ ਟਰਾਈ ਕਰਕੇ ਦੇਖਦਾ ਤੇ ਇੰਨੀ ਗੱਲ ਉਹ ਟਰੈਕਟਰ ਤੇ ਚੜਨ ਦੀ ਦੇਰ ਆ ਤੇ ਇਹਨਾਂ ਨੇ ਜਾ ਕੇ ਸਪੈਂਸਰ ਦਾ ਗਲਾ ਫੜ ਲਿਆ ਫੱਗ ਲਾਤੀ ਆ ਤੇ ਉਤੋਂ ਬਾਅਦ ਗੱਲ ਵਧ ਗਈ ਆ ਤੇ ਬਾਅਦ ਚ ਇੱਥੇ ਉਹ ਉੱਥੇ ਮੰਨ ਕੇ ਚਲਾ ਹੁਤ ਪਈ ਹੋਇਆ ਥੋੜੇ ਬੋਤੇ ਜਾਂ ਜਿੱਦਾਂ ਵੀ ਹਨਾ ਤੇ ਬਾਅਦ ਹਸਪੀਟਲ ਆ ਗਏ ਨੇ ਉਹ ਉਪਰੋਧੀ ਪਾਰਟੀ ਵਾਲੇ ਤੇ ਚਲੋ ਆਪਾਂ ਵੀ ਆਉਣਾ ਹੈ ਕਿ ਚੱਲਣਾ ਦੇਖਣਾ ਹੈ ਵੀ ਕੀ ਆ ਕੀ ਨਹੀਂ ਤੇ ਹੁਣ ਇੱਥੇ ਦੀ ਗੱਲ ਮੈਂ ਦੱਸਦਾ ਤੁਹਾਨੂੰ ਕਿ ਇੱਥੇ ਇਹ ਗੱਲ ਹੋਈ ਆ ਕਿ ਅੰਦਰ ਵੀ ਚੱਲਣ ਦੇ ਜਾਂ ਦਰਖਾਸਤ ਦੇਣੀ ਆ ਜਾਂ ਕੀ ਦੇਣੀ ਆ ਦੱਸੋ ਸਹੀ ਹੋਇਆ ਕਿ ਇਹ ਕਿਹੜੀ ਪਾਰਟੀ ਤੋਂ ਅਗਲੀ ਪਾਰਟੀ ਕਿਹੜੀ ਤੋਂ ਆ ਇਹ ਆਮ ਆਦਮੀ ਪਾਰਟੀ ਦੇ ਹਾਂਜੀ ਇਹ ਮੌਜੂਦਾ ਮੈਂ ਮੈਂ ਮੌਜੂਦਾ ਧੱਕਾ ਕੀਤਾ ਨਾ ਕੋਈ ਧੱਕਾ ਕੀਤਾ ਬਾਬਾ ਜੋਤਾ ਨੇ ਬਾਬਾ ਜੀ ਗੱਲ ਕਰ ਰਹੇ ਹਾਂ ਤੁਸੀਂ ਕਿਹੜੀ ਪਾਰਟੀ ਤੋਂ ਬਾਬਾ ਜੀ ਇਹ ਆਮ ਆਦਮੀ ਮੈਂ ਤਾਂ ਪੈਨ ਸਾਹਿਬ ਵੱਲੋਂ ਹੀ ਹਾਂ ਤੁਸੀਂ ਕਿਹੜੀ ਪਾਰਟੀ ਤੋਂ ਆਮ ਆਦਮੀ ਪਾਰਟੀ ਤੋਂ ਪੈਨ ਸਾਹਿਬ ਬਾਬਾ ਜੀ ਕੀ ਹੋਇਆ ਵਾ ਹੁਣ ਇੱਥੇ ਆ ਕੇ ਹਸਪੀਟਲ ਵਿੱਚ ਮਨ ਲੈ ਕੇ ਚਲੋ ਦਰਖਾਸਤ ਦੇਣ ਆਏ ਆ ਜਾਂ ਜੋ ਵੀ ਹੈ ਹਨਾ ਪਿਸਾੜ ਪੇਟ ਲੱਗੀ ਆ ਜਾਂ ਜੋ ਵੀ ਆ ਤੇ ਇੱਥੇ ਆਪਾਂ ਸਾਰੇ ਖਲੋਤੇ ਆ ਵ੍ਰੋਧੀ ਪਾਰਟੀ ਦੀ ਨੋਵਾ ਗੱਡੀ ਭਰ ਕੇ ਆਈ ਪੂਰੀ ਪੂਰੀ ਭਰ ਕੇ ਆਈ ਆ ਤੇ ਇੱਥੇ ਆਣ ਕੇ ਸਿੱਧਾ ਉਹਨਾਂ ਨੇ ਕੁਝ ਨਹੀਂ ਪੁੱਛਿਆ ਵੀ ਕੀ ਗੱਲ ਹੋਈ ਆ ਜਾਂ ਕੀ ਨਹੀਂ ਆ ਉਹਨਾਂ ਗੱਡੀਆਂ ਵਿੱਚ ਉਦਤਰ ਕੱਢੇ ਨੇ ਬੇਸਬਾਲ ਕੱਢੇ ਨੇ ਜੋ ਵੀ ਕੱਢੇ ਨੇ ਤੇ ਇੱਥੇ ਉਹ ਪਿੰਡ ਕਾਲੀ ਬਾਮਣੀ ਦੀ ਮੌਜੂਦ ਜੋਗਾ ਸਿੰਘ ਆ ਉਹ ਵੀ ਮੌਜੂਦ ਆ ਸਪੈਂਸ ਨੇ ਉਹਨਾਂ ਦੀ ਗੱਡੀ ਭੰਨ ਕੇ ਗਏ ਨੇ ਤੇ ਆਪਣੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਦੇ ਨਾਲ ਆਏ ਨੇ ਉਹਨਾਂ ਦੀ ਹਮਾਇਤੀ ਨੇ ਤੇ ਉਹਨਾਂ ਦੇ ਸਾਥਪੇਟ ਲਾ ਕੇ ਗਏ ਨੇ ਵਿਰੋਧੀ ਪਾਰਟੀ ਵਿਰੋਧੀ ਪਾਰਟੀ ਦੇ ਨਾਲ ਕੀ ਕੀ ਉਹਨਾਂ ਦਾ ਨਾਮ ਹੈ ਵਿਰੋਧੀ ਪਾਰਟੀ ਆ ਸਾਹਿਬ ਜੀ ਇੱਕ ਇੱਕ ਵਿਰੋਧੀ ਪਾਰਟੀ ਕਿਹੜੀ ਪਾਰਟੀ ਦਾ ਤਾਲੁਕਾ ਰੱਖਦੀ ਹੈ ਉਹ ਕਿਹੜੀ ਜਿਹੜੀ ਪਾਰਟੀ ਉਹ ਪਾਰਟੀ ਮਲ ਆਪੋਜ਼ਿਟ ਪਾਰਟੀ ਆ ਕਾਂਗਰਸ ਵੱਲੋਂ ਨਹੀਂ ਕਾਂਗਰਸ ਵੱਲੋਂ ਵੀ ਆ ਸਾ ਜੀ ਉੱਧਰ ਤੋਂ ਚੱਲ ਰਿਹਾ ਨਹੀਂ ਉਹ ਟੰਪਰ ਕੱਲ੍ਹ ਸੀ ਸਿਵਲ ਹਸਪੀਟਲ ਦੇ ਵਿੱਚ ਆਪਾਂ ਤੇ ਸਟੈਂਸ ਸਾਹਿਬ ਦੀ ਨਾਲ ਆਏ ਆ ਨਾ ਕੋਈ ਸਾਡੀ ਪਤਾਈਏ ਪਈ ਕਿ ਨਾਮ ਇਹ ਸੁਖਵਿੰਦਰ ਸਿੰਘ ਬਸੋ ਕੀ ਹੈ ਸਾਰੀ ਘਟਨਾ ਸਰ ਘਟਨਾ ਇਹ ਪਿੰਡ 'ਚ ਆਪਣਾ ਮੈਂ ਵਿਆਹ ਤੋਂ ਆਇਆ ਸੀਗਾ ਤੇ ਕਰੇ ਮਹੁੰਚੇ ਆ ਤੇ ਗਵਾਂਡ ਕਿਸੇ ਦੀ ਕੋਠੀ ਬੰਨ ਡੀ ਐ ਤੋ ਇਹ ਟਰ ਨਗਾਉਂਦੇ ਜਿੱਦਾਂ ਕੋਈ ਸਮਾਨ ਸਾਰਾ ਹਣਾ ਤੋ ਗਲੀ ਇਹ ਪਿੰਡ ਦੀ ਤੇ ਉਹ ਬਲਵਿੰਦਰ ਸਿੰਘ ਆ ਫੌਜੀ ਆ ਰਿਟਾਇਰ ਸਾਡੇ ਗਵਾਂਡ ਉਹ ਲੰਘਾ ਨਹੀਂ ਦਿੰਦਾ ਤੇ ਮੈਂ ਇਹਨਾਂ ਨੂੰ ਆਦੇ ਪੇ ਉਹ ਲੰਘਣੇ ਦੇਣ ਡਿਆ ਮੈਂ ਤਾਂ ਜੇ ਆਇਆ ਹੀ ਤੇ ਮੈਂ ਇਹਨਾਂ ਨੂੰ ਪੁੱਛਿਆ ਜਾ ਕੇ ਮੈਂ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ ਮਤਲਬ ਵੀ ਸਾਡਾ ਨੁਕਸਾਨ ਮੈਂ ਨੁਕਸਾਨ ਦੇ ਹਾਂ ਜਿੰਮੇਵਾਰ ਉਹ ਟਰੈਕਟਰ ਵਾਲੇ ਜਾਂਦੇ ਵੀ ਉਹ ਬੈਗ ਲੈ ਟਰਾਲੀ ਮੈਂ ਚਲ ਮੈਂ ਚੜਦਾ ਮੈਨੂੰ ਪਤਾ ਸਾਡਾ ਮੋੜ ਆ ਮੈਨੂੰ ਪਤਾ ਮੈਂ ਨਗਾਦਣਾ ਟਰਾਲੀ ਕੋਈ ਕਰਦਾ ਮੈਂ ਟਰਾਲੀ 'ਚ ਚੜ ਗਿਆ ਵੀ ਮੈਂ ਹੈ ਮੈਂ ਨਗਾਦਣਾ ਕੋਈ ਨਹੀਂ ਮੈਨੂੰ ਮੋੜ ਦੇ ਆਪਣੇ ਵੀ ਹਣਾ ਉਹ ਹੁੰਦਾ ਹੀ ਤੇ ਉਹ ਮੇਰੇ ਗੱਲ ਪੈ ਕੇ ਟਰੈਕਟਰ ਦੇ ਉੱਤੇ ਹੀ ਮਤਲਬ ਤਿੰਨੇ ਹੀ ਵੀ ਉਹ ਪਤੇ ਕਮਾਉਣ ਨਾਲ ਸਾਰੇ ਮੇਰੇ ਗੱਲ ਬਾਰੇ ਮੇਰੀ ਪੱਗ ਲਾਤੀ ਮੇਰੇ ਵਾਲ ਫੜ ਲੈਣਾਂ ਤੇ ਚਲੋ ਉਹ ਇਸ ਤਰ੍ਹਾਂ ਚਲੋ ਪਿੰਡ ਦੇ ਚ ਤਾਂ ਇਕੱਠੇ ਹੋ ਗਏ ਉਹਨਾਂ ਛਡਾਇਆ ਵਗੈਰਾ ਹਣਾ ਤੇ ਅੱਜ ਆ ਗਿਆ ਕਿ ਤੇ ਮੇਰੇ ਹੱਥਾਂ ਨਾਲ ਲਾਤੀ ਕਿੱਥੇ ਰਗੀਆਂ ਆ ਮੇਰੀ ਬਾਹਾਂ ਇੱਥੇ ਰਗੀਆਂ ਕਿਹੜੀ ਜਗ੍ਹਾ ਤੇ ਉੱਥੇ ਪਿੰਡ ਤੁਸੀਂ ਤੇ ਉੱਥੇ ਕਹਿ ਰਹੇ ਹੋ ਕਿ ਸਾਡਾ ਛੜਾਤਾ ਮੜਾ ਮੋਟਾ ਸੁਣੇ ਹੁੰਦਾ ਮੇਰੇ ਸੱਤ ਬਾਅਦ ਚ ਵੇਖੀ ਮੇਰੇ ਖੂਨ ਹੀ ਖੂਨ ਚਲ ਰੰਡਿਆ ਮੈਂ ਦੇਖੇ ਬਾਅਦ ਚ ਤੇ ਬਾਅਦ ਚ ਮੈਂ ਵੇਖਿਆ ਤੇ ਮੇਰਾ ਸਾਰਾ ਖੂਨ ਲੱਤ ਪਤੋਈ ਬਾ ਤੇ ਆਈ ਹਸਪੀਟਲ ਆ ਗਏ ਉਹ ਵੀ ਆ ਗਏ ਤੇ ਅਸੀਂ ਆਪਣਾ ਨੇ ਆਪਣਾ ਗੱਲਬਾਤ ਕੀਤੀ ਡਾਕਟਰ ਨੇ ਵੀ ਆਪਣਾ ਦੇ ਸੱਟ ਲੱਗੀ ਮੁਰਲੀ ਤੋਂ ਪਹਿਲਾਂ ਜੁੰਨੇ ਆਣਾ ਰਿਪੋਰਟ ਵੀ ਫੋਨ ਕਿਤੇ 886 ਨੰਬਰ ਤੇ ਕਾਲ ਕੀਤੀ ਅਹੀਂ ਹਸਪਤਾਲ ਆਏ ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ ਬਣੀ ਉਹ ਸਿੱਟਣਾ ਨੇ ਗਤੇ ਆਪਣੇ ਬੰਦੇ ਬੁਲਾ ਕੇ ਪੀਤੀ ਸਾਡੀ ਗੱਲ ਪੈਗੇ ਸਾਡੇ ਸੱਟਾ ਮਾਤੀ ਉਹਨਾਂ ਕਿਰਪਾਣਾ ਦਫ਼ਤਰ ਕਿਸੇ ਨੇ ਪੁੱਛ ਪੜਿਆ ਕਿਸੇ ਕੋਲ 15 20 ਜ ਨਹੀਂ ਕਿਸੇ ਟਾਈਟ ਲੱਗੇ ਹਸਪਤਲ ਆ ਇਹ ਪਿੰਡ ਲੱਗੀ ਮੇਰੇ ਬਾਅਦ ਆ ਜਣੇ ਮੇਰੇ ਇਹ ਹਸਪਤਲ ਆਈ ਬਣੀ ਮਾਣਿਕ ਪਤਾ ਨਹੀਂ ਹਮਨ ਤੇ ਪਤਾ ਨਹੀਂ ਲੱਗਾ ਕਿ ਹਾਲੇ ਤੇ ਨੇੜੇ ਪਾਸੇ ਉਹਨਾਂ ਨੇ ਬੰਦੇ ਇੰਨੇ ਜਣਾ ਜਿਆਦਾ ਵਜਾ ਕੀ ਸਮੇਂ ਤੇ ਝਗੜੋ ਵਜਾ ਤੇ ਕੋਈ ਹੋਰ ਟਰਾਲੀਆਂ ਮੌਜੂਦਾ ਇਲੈਕਸ਼ਨ ਚੱਲ ਰਹੀਆਂ ਕੁਝ ਉਹਦੇ ਨਾਲ ਸੰਬੰਧਤ ਮਾਮਲਾ ਨਹੀਂ ਇਸ ਤਰ੍ਹਾਂ ਦੀ ਕੋਈ ਮੇਰੀ ਤੇ ਕੋਈ ਹੈ ਨਹੀਂ ਰੰਜਿਸ਼ ਮੈਦ ਕਿਸੇ ਹੋਰ ਕਿਹੜੀ ਪਾਰਟੀ ਨਾਲ ਸੰਬੰਧਤ ਨਹੀਂ ਆਪਾਂ ਸਰਪੰਚ ਨਹੀਂ ਆਪਾਂ ਪਿੰਡ ਦੇ ਸਰਪੰਚਾਂ ਸਰ ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇਦਾਂ ਦਾ ਕੋਈ ਕੀ ਜਿਆਦਾ ਕੁਝ ਇਹ ਤੇ ਮਸਲਾ ਚਾਹੀਦਾ ਵੀ ਤੇ ਬਹੁਤ ਖਤਰਾ ਹੈ ਇਹਨਾਂ ਕੋ ਤੇ ਜੋ ਮਢੀਰ ਉਹਨਾਂ ਨੇ ਸਾਡੇ ਤੇ 70 ਮਾਈਆਂ ਨੇ ਹਸਪਤਾਲ ਇਹਨਾਂ ਨੇ ਵੇਖਿਆ ਹੀ ਨਹੀਂ ਵੀ ਹਾਂ ਸਰਕਾਰੀ ਜਗ੍ਹਾ ਇਹ ਸਰਕਾਰੀ ਆਪਣਾ ਹਸਪਤਾਲ ਇੱਥੇ ਉਹਨਾਂ ਕਿਤੇ ਸ਼ਰੇਆਮ ਉਹਨਾਂ ਨੇ ਗੁੰਡਾਗਰਦੀ ਕੀਤੀ ਆ ਇਹ ਬਹੁਤ ਮੜੀ ਗੱਲ ਨਾ ਮੇਰਾ ਪਿੰਡ ਤੋਂ ਸਾਨੂੰ ਬੰਦ ਸਿੰਘ ਕਿੱਥੋਂ ਦੇ ਪਿੰਡ ਤੋਂ ਨੇ ਕਲਾ ਕੀ ਭੜਿਆ ਜੀ ਰਾਤ ਨੂੰ ਕੀ ਭੜਾ ਵਾਪਰ ਕੇ ਬਣਿਆ ਜੀ ਇੱਥੇ ਟਰਾਲੀ ਆਈ ਉਹ ਗਰੀਬ ਬੰਦੇ ਆ ਟਰਾਲੀ ਆਪਣੇ ਘਰ ਨੂੰ ਨਹੀਂ ਦਿੰਦਾ ਉਹਨਾਂ ਨੇ ਤਾਂ ਕਿ ਸਹੀ ਕੀਤੀ ਆ ਕਿੰਨਾ ਨਹੀਂ ਨਾ ਕੀ ਉਹਨਾਂ ਨੇ ਮੰਗਲ ਸਿੰਘ ਜਿੰਨੇ ਕਿ ਨਾ ਧੱਕਾ ਕੀਤੀ ਆ ਪ੍ਰਿੰਦਸਰ ਸਿੰਘ ਪ੍ਰਿੰਦਸਰ ਸਾਹਿਬ ਜੀਤ ਸਿੰਘ ਸੇਖੋਂ ਹੋਇਆ ਕੀ ਆ ਧੱਕੇਸ਼ਾਈ ਕੀ ਕੀਤੀ ਆ ਕਹਿੰਦਾ ਟੰਗ ਨਹੀਂ ਦੇਣੀ ਫਿਰ ਬਾਅਦ ਉਸ ਸਰਪੰਨ ਸਾਹਿਬ ਗਏ ਕਹਿੰਦੇ ਨਾ ਕਿ ਹੁਣ ਜਿੰਦੇ ਗਲੀ ਮਜੂਤਾ ਵਾ ਸਰਕਾਰੀ ਗਲੀ ਆ ਤੂੰ ਨੰਗ ਕਿਉਂ ਦਿੰਦੇ ਕਹਿੰਦਾ ਮੈਂ ਨੰਗ ਨਹੀਂ ਦੇਣੀ ਉਹਦੇ ਧੱਕੇਬਾਣ ਦੀ ਪਾਗ ਲਾਤੀ ਆ ਆਹ ਹੋ ਗਿਆ ਸਤਾਲ ਚ ਕੀ ਆ ਅਸੀਂ ਬਾਅਦ ਤੇ ਮਗਰ ਅਸੀਂ ਬਾਅਦ ਆਏ ਆ ਆਏ ਆਣ ਕੇ ਵੇਖਿਆ ਆ ਸਪੈਂਸਰ ਕੀ ਉਹ ਕਹਿੰਦਾ ਮੇਰੇ ਨੂੰ ਉਹ ਹਾਲਤ ਕੀਤੀ ਆ ਸਾਰੇ ਟੱਪ ਨੂੰ ਕੋ ਟੁਕ ਨੂੰ ਮਾਰਦਾ ਮੈਨੂੰ ਹਾਂਜੀ ਹਾਂਜੀ ਆ ਕੀ ਹੋਇਆ ਜਿਹੜੀਆਂ ਜੇ ਹੁਣ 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 ਇੱਥੇ ਆਏ ਜੇ ਇੱਕ ਮਿੰਟ ਹੁਣ ਇੱਥੇ ਆਏ ਜੇ ਦਾਖਲ ਹੋਏ ਆ ਅੰਦਰ ਉਹ ਬੈਠੇ ਆ ਗੱਡੀਆਂ ਬਾਹਰ ਖੋਤੀਆਂ ਨੇ ਕੋਈ ਚੰਗੀ ਮਨ ਨਾਲ ਗੱਲ ਨਹੀਂ ਕੀਤੀ ਗੱਡੀਆਂ ਦੇ ਸ਼ੀਸ਼ੇ ਤੋੜਦੇ ਆ ਇਹ ਕਿਹੜੀਆਂ ਗੱਡੀਆਂ ਤੇ ਸ਼ੀਸ਼ੇ ਟੁੱਟੇ ਤੁਹਾਡੀਆਂ ਨੇ ਗੱਡੀਆਂ ਹਾਂਜੀ ਹਾਂਜੀ ਸਪੈਂਸਰ ਸਪੈਂਸਰ ਆਪਣੀ ਪਿੰਡ ਆ ਸਪੈਂਸਰ ਸਾਹਿਬ ਦੀ ਗੱਡੀ ਠੀਕ ਜਿਉਂ ਕਹਾਂ ਮੇਰਾ ਨਾਮ ਪਵਿੰਦਰ ਸਿੰਘ ਆ ਜੀ ਦੱਸੋ ਕੀ ਕਰਨਾ ਮੈਂ ਦਿਵਾਨੀਗੜ੍ਹ ਦਾ ਰਹਿਣ ਵਾਲਾ ਆ ਮੈਂ ਹਸਾਬ ਦਾ ਫੌਜੀ ਆ ਤੇ ਮੈਂ ਖੇਤੀਬਾੜੀ ਕਰਦਾ ਮੇਰਾ ਨਾਰਮਲ ਕੰਮਾਂ ਕਰਦਾ ਤੇ ਸਾਡੀ ਗਲੀ ਦੇ ਵਿੱਚੋਂ ਦੀ ਮਤਲਬ ਰੇਤਾ ਲੈ ਕੇ ਜਾਂਦੇ ਸੀ ਛੇ ਛੇ ਸੰਕਰੇ ਵੱਡੀ ਟਰਾਲੀ ਮੈਂ ਸਿਰਫ ਇੱਕ ਨਦੀ ਰਿਕਵੈਸਟ ਕੀਤੀ ਜਿਹੜਾ ਮੁੰਡਾ ਸਟਾਉਂਡ ਆ ਬਾਹਰੋਂ ਆਇਆ ਉਹਦਾ ਗਿੰਦਰ ਉਹਦਾ ਨਾਮ ਹੈ ਮੈਨੂੰ ਕਹਿ ਮੈਂ ਗਿੰਦਰ ਪੁੱਤਰ ਇਥੋਂ ਦੀ ਐਡੀ ਵੱਡੀ ਟਰਾਲੀ ਜਿਹੜੀ ਥਰੈਜਿੰਗ ਨਾਂ ਨਾ ਤੇ ਨਾ ਕਰ ਉਹਨੇ ਜਦੋਂ ਨਗਾਈਆ ਤੇ ਉਹ ਸਾਡੀ ਨਾਲੀ ਦੇ ਲਾਗੇ ਟਰਾਲੀ ਬਹਿ ਗਈ ਹੈ ਟਰਾਲੀ ਬਹਿ ਕੇ ਤੋਂ ਪਲਟਣ ਲੱਗੀ ਮੇਰੀ ਕੋਠੀ ਵੱਲ ਨੂੰ ਮੈਂ ਉਹਨੂੰ ਕਹਿੰਦਾ ਮੇਰੀ ਕੋਠੀ ਠਟ ਜਾਣੀਆ ਤਾਂ ਇਹ ਕੰਮ ਨਾ ਕਰ ਦੂਜੀ ਵਾਰੀ ਮੈਂ ਫੇਰ ਕਹ ਦੋ ਵਾਰੀ ਉਹਨੇ ਟਰਾਲੀ ਨਗਾਈਆ ਦੂਜੀ ਵਾਰੀ ਫੇਰ ਉਹੀ ਕੰਮ ਹੋਇਆ ਤੇ ਮੈਂ ਅੱਜ ਫੇਰ ਉਹਨਾਂ ਨੇ ਇੱਟਾਂ ਦੀ ਵੱਡੀ ਟਰਾਲੀ ਮੈਂ ਰੋਕ ਦਿੱਤੀ ਆ ਮੈਂ ਉਹਨੂੰ ਕਹ ਵੀ ਇੰਨਾ ਵੇਟ ਕਿਹੜਾ ਵਾ ਗਲੀਆਂ ਦੇ ਵਿੱਚ ਥਰੈ ਹੀ ਨਹੀਂ ਹੈਗਾ ਛੇ ਸੰਕਰ ਰੇਤ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਜਾਂ ਵੱਡੀ ਟਰਾਲੀ 6000 ਅੱਗੇ 5000 ਇਟ ਲੈ ਕੇ ਆਉਂਦੀ ਥਰੈਕੀਆਂ ਛੋਟੀਆਂ ਗਲੀਆਂ ਚ ਤੇ ਨਾ ਲਿਓ ਤੇ ਇਸ ਤੋਂ ਪਿਛੋਂ ਬਾਅਦ ਵਿੱਚ ਉਹ ਤੇ ਗੱਡੀ ਟਰਾਲੀ ਲੈ ਕੇ ਵਾਪਸ ਚਲੇ ਗਏ ਕਹਿੰਦੇ ਠੀਕ ਹੈ ਨਹੀਂ ਮੈਂ ਉਹਦੇ ਪਛਾਣ ਲੈ ਗਏ ਬਾਅਦ ਵਿੱਚ ਸਰਪੰਚ ਆਇਆ ਆਫਵਾਦਵੀ ਬਾਂਟੀ ਦਾ ਸਰਪੰਚ ਆ ਉਹ ਆਇਆ ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ ਟਰੈਕਟਰ ਦੇ ਉੱਤੇ ਚੜ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ ਮੈਂ ਵੇਖਦਾ ਫੋਨ ਕੱਢਦਾ ਰੋਕਦਾ ਉਹ ਟਰੈਕਟਰ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਲੈ ਆ ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖੜਾ ਰ ਲਿਆ ਤੇ ਮੈਂ ਉਹਨੂੰ ਕਹਾਂ ਮੈਂ ਤੂੰ ਕਿਉਂ ਡਿਆਂ ਵਾਂਗੇ ਲੈਣਾ ਤੂੰ ਕਿਉਂ ਕਰ ਰਿਹਾ ਇਹ ਕੰਮ ਫਿਰ ਗੱਲ ਤੇ ਟਰਾਲੀ ਉਹਨਾਂ ਦੀ ਉਹ ਵਾਪਸ ਲਾ ਕੇ ਤੂੰ ਕਿਉਂ ਡਿਆਂ ਵਾਂ ਤੇ ਇਹ ਉਤਰ ਗਿਆ ਤੇ ਮੇਰੇ ਹੱਥੀ ਪੈ ਗਿਆ ਮੇਰਾ ਪਰਣਾਪੁਰਾ ਲਾਤਾ ਮੈਂ ਵੀ ਇਹਦੇ ਨਾਲ ਚਲੋ ਹੱਥ ਪਾਈ ਹੋਏ ਦੋਵੇਂ ਬਾਅਦ ਵਿੱਚ ਚੱਲੇ ਇਹ ਹੱਥ ਪਾਈ ਹੋਏ ਸਾਡੀ ਉੱਥੇ ਤੱਕ ਗੱਲ ਰਹਿ ਗਈ ਨੇ ਚੰਗੀ ਗੱਲ ਹੀ ਇਹਨੇ ਬਾਅਦ ਵਿੱਚ ਪਿੰਡ ਦੇ ਮੁੰਡੇ ਸੱਦ ਲਏ ਨਾਲ ਛੋਟਾ دیਵਾਨੀ ਵਾਲਾ ਜਿਹੜਾ ਸੰਧੂ ਆ ਉਥੇ ਉਹਨੂੰ ਫੋਨ ਕੀਤਾ ਉਹ ਵੀ ਮੁੰਡੇ ਨਾਲ ਲੈ ਕੇ ਆ ਗਿਆ ਇਹਨਾਂ ਨੇ ਘੱਟੋ ਘੱਟ 10-12 ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ ਪਿੱਛੋਂ ਆਣ ਕੇ ਮੈਨੂੰ ਢਾ ਲਿਆ ਮੈਨੂੰ ਇੰਨਾ ਇਹਨਾਂ ਨੇ ਮਾਰਿਆ ਮੇਰੇ ਸਿਰ 'ਤੇ ਸੱਤਾਂ ਲਾਈਆਂ ਮੇਰੇ ਛਾਤੀ ਦੇ ਇੰਨਾ ਲੱਤਾਂ ਮਾਰੀਆਂ ਮੇਰੇ ਕੜੇ ਮਾਰੇ ਪੁੱਠੇ ਮੇਰੇ ਸਿਰ 'ਤੇ ਦਾਤਰ ਮਾਰੇ ਇਹਨਾਂ ਨੇ ਮੈਂ ਉੱਥੇ ਹਸਪਤਾਲਾਂ ਕੀ ਪਹੁੰਚਿਆ ਮੈਂ ਉੱਥੇ ਲੰਮੇ ਪੈ ਜਾਵਾ ਮੈਂ ਆ ਇੱਥੇ ਆ ਗਿਆ ਸਿੱਧਾ ਆਣ ਕੇ ਮੈਂ ਇੱਥੇ ਅੰਦਰ ਮੈਨੂੰ ਇਹਨਾਂ ਨੇ ਐਡਮਿਟ ਕੀਤਾ ਮੈਂ ਇੱਥੇ ਇੱਥੇ ਅੰਦਰ ਹੀ ਆਂ ਅੰਦਰ ਮੇਰੇ ਕੋਈ ਇੱਕ ਦੋ ਮੁੰਡੇ ਬਾਹਰ ਯਾਰ ਦੋਸਤ ਹੀਗਾ ਉਹ ਆਏ ਪਤਾ ਲੈਣ ਵਾਸਤੇ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਜੀ ਕੀ ਨਹੀਂ ਇਹਾਰੇ ਬਾਰੇ ਮੈਨੂੰ ਪਤਾ ਨਹੀਂ ਹੈ ਕਿੱਥੋਂ ਤੱਕ ਕੌਣ ਹੈ ਕਿੰਨੇ ਹਨ ਮੈਨੂੰ ਕੁਝ ਵੀ ਪਤਾ ਨਹੀਂ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਮੈਂ ਇੱਥੇ ਅੰਦਰ ਹੀਗਾ ਤੁਸੀਂ ਕਿਹੜੀ ਕੋਆਰਡੀਨੇਟ ਪੁੱਛਦੇ ਮੈਂ ਮੈਂ ਸੋ ਪਾਰਟੀ ਕੇ ਮੈਂ ਕਿਸੇ ਨੂੰ ਵੀ ਸੰਬੰਧਤ ਹੈਗਾ ਮੈਂ ਸਿਰਫ ਇੱਕ ਸਿਮਰਜੀਤ ਸਿੰਘ ਮਾਨ ਦੇ ਨਾਲ ਚੱਲਦਾ ਹਾਂ ਨਾਰਮਲ ਇੱਕ ਮੈਂ ਸੱਚੀ ਸੱਚੀ ਪਾਰਟੀ ਦੇ ਨਾਲ ਹੀ ਸੰਬੰਧਤ ਆਂ ਹੀ ਕਿਸੇ ਨਾਲ ਅੱਜ ਦਾ ਇਹ ਝਗੜਾ ਜਿਹੜਾ ਹੈ ਬਲੌਕ ਸੰਧੀ ਜਾਂ ਕਿਸੇ ਇਲੈਕਸ਼ਨ ਨਾਲ ਕੋਈ ਇਲੈਕਸ਼ਨ ਦਾ ਨਹੀਂ ਹੈ ਕੋਈ ਪਾਰਟੀਵਾਦੀ ਦਾ ਨਹੀਂ ਹੈ ਇਹ ਸਿਰਫ ਇੱਕ ਗਲੀ ਦੇ ਵਿੱਚੋਂ ਜਿਆਦਾ ਵੱਡੀਆਂ ਟਰਾਲੀਆਂ ਲੈ ਕੇ ਲੰਘਣ ਦਾ ਵਾ ਉਹ ਮੈਂ ਕਹੀ ਕਿ ਨਾ ਇਹ ਕੰਮ ਹੈ ਨਹੀਂ ਮੈਂ ਸਰਵੇ ਮੇਰੀ ਮੰਗ ਸੀ ਕਿ ਹੁਣ ਤੁਹਾਡੀ ਕੀ ਮੰਗ ਹੈ ਹੁਣ ਕੀ ਚਾਹੁੰਦੇ ਇਨਸਾਫ ਲੈਣਾ ਚਾਹਦਾ ਵਾ ਪੁਲਿਸ ਕਰੀਏ ਕਾਰਵਾਈ ਪੱਕਾ ਕਿ ਹਜੇ ਪੁਲਿਸ ਵਾਲਿਆਂ ਨੇ ਹੁਣ ਪਰਚਾ ਕੱਟਿਆ ਵਾ ਵੇਖੋ ਕਰਦੇ ਕੀ ਕਾਰਵਾਈ ਕਰਦੇ ਨੇ ਮੈਨੂੰ ਹਜੇ ਕੁਝ ਨਹੀਂ ਉਹਨਾਂ ਦੱਸਿਆ ਨਾ ਕਿ ਨਾ ਕੋਈ ਗੱਲ ਹੋਈ ਹੈ ਸਾਡੇ ਬੰਦਿਆਂ ਨੇ ਜਿਹੜੀ ਸੱਟ ਲਾਈ ਸੀ ਤੀਜੀ ਪਾਰਟੀ ਉੱਥੇ ਲੱਗੀ ਸੀ ਇੱਥੇ ਲਾਈ ਮੈਂ ਤਾਂ ਅੰਦਰ ਬੈਠਾ ਜੀ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ ਮੈਂ ਤਾਂ ਬਾਹਰ ਗਿਆ ਹੀ ਨੀਗਾ ਅਏ ਅੰਦਰ ਬੈਠੇ ਆ ਇਹਨਾਂ ਦੇ ਹੋ ਸਕਦਾ ਕਿ ਉਹ ਇਹਨਾਂ ਦੇ ਆਪਸ ਵਿੱਚ ਕੋਈ ਦੂਜੇ ਵਾਂਗੇ ਹੋਣਗੇ ਉਹਨਾਂ ਦੇ ਕੋਈ ਜੋ ਹੈ ਹੋਏਗਾ ਮੈਨੂੰ ਇਹਨਾਂ ਬਾਰੇ ਕੋਈ ਪਤਾ ਨਹੀਂ ਤੇ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ ਇਹ ਸਰ ਇੱਕ ਦਿਵਾਨੀਪਾਲ ਕਲਾ ਪਿੰਡ 'ਚ ਝਗੜਾ ਹੋਇਆ ਤੇ ਬਲਵਿੰਦਰ ਸਿੰਘ ਆ ਸੰਨਵਜੀਤ ਸਿੰਘ ਇਹਨਾਂ ਦੇ ਸੱਟਾਂ ਲੱਗੀਆਂ ਹੀ ਗਈਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ ਫਰਸਟ ایڈ ਕਰਕੇ ਇਹਨਾਂ ਦਾ ਐਬਲਰ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਹੈ ਉਹ ਵੀ ਆਈ ਆ ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ son of ਬਲਦੇਵ ਸਿੰਘ ਦੂਸਰਾ ਹੈਗਾ ਹਰਪਾਲ ਸਿੰਘ son of ਜਗੀਰ ਸਿੰਘ ਇੱਕ ਹੈਗਾ ਕਨਵਰ ਦੀਪ ਸਿੰਘ son of ਗੁਰਮੀਤ ਸਿੰਘ ਤਿੰਨ ਜਣੇ ਇਹ ਆ ਦੂਜੇ ਪਾਸੇ ਇੱਕ ਬਲਵਿੰਦਰ ਸਿੰਘ ਆ ਬਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਜਿਹੜੇ ਨਾਲ ਇੱਥੇ ਉਹਨਾਂ ਦੇ ਵੀ ਥੋੜੀ ਸੱਟ ਹੈ ਗਈ ਆ ਕਿੰਨੇ ਕਿੰਨੇ ਵਿਅਕਤੀ ਚੱਕਨੇ ਦੋਵੇਂ ਧਰਾਂ ਦੋਹਾਂ ਧਰਾਂ ਦੇ ਬਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਇੱਕ ਉਹਦਾ ਬੇਟਾ ਆ ਛੱਲ ਦੋ ਤਿੰਨ ਜਣੇ ਇੱਧਰ ਆ ਤਿੰਨ ਜਣੇ ਇੱਧਰ ਆ ਪੰਜ ਛੇ ਜਣੇ ਟੋਟਲੇ ਗਏ ਹਾਂਜੀ ਮਾਰ ਇੱਥੇ ਸਾਹਮਣੇ ਪਾਰਕ ਹੈ ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ ਹਾਂਜੀ ਹਸਪੀਟਲ ਦੀ ਖਦੂ ਤੇ ਅੰਦਰ ਹੋਇਆ ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬਲਾਗ ਦੇ ਸਾਹਮਣੇ ਅੰਦਰ ਹੈ ਹਾਂਜੀ ਹਾਂਜੀ ਕੰਪਲੈਕਸ ਚ ਹਾਂਜੀ ਜੀ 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 ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰ ਕੀਤੀ ਜਾ ਰਹੀ ਹੈ ਹਾਂਜੀ ਸਾਡੀ ਅਹੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ ਉਸੇ ਵੇਲੇ ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ ਪੁਲਿਸ ਦੇਖ ਰਹੀ ਹੈ ਇਹ ਗੁੰਡਾਗੱਟੀ ਜਿਹੜੀ ਹੋਈ ਹੈ ਤੁਸੀਂ ਇੱਥੇ ਸੀਸੀਟੀਵੀ ਵਗੈਰਾ ਹੋਵੇ ਹਾਂਜੀ ਸੀਸੀਟੀਵੀ ਚ ਹੁੰਦਾ ਜੀ ਸਾਡੇ ਸਾਰੇ ਰਿਕਾਰਡ ਹੁੰਦਾ ਜੀ ਹੋਇਆ ਕੀ ਦੇਖਿਆ ਤੁਸੀਂ ਨਹੀਂ ਇਹੀ ਬਹੁਤਾ ਨਹੀਂ ਬਾਹਰ ਕੇ ਅਸੀਂ ਪਾਰਕ ਚ ਜਿੰਗੇ ਦੇਖਿਆ ਤੁਸੀਂ ਸਾਹਮਣੇ ਦੋ ਤਿੰਨ ਲੜਕੇ ਸੀਗੇ ਉਹ ਦਾ ਵੈਪਨ ਲੈ ਕੇ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀਗੇ ਵੈਪਨ ਜਿਹੜੇ ਹੈ ਵੈਪਨ ਸ਼ਾਰਪ ਵੈਪਨ ਸੀਗਾ ਜੀ ਜੋ ਮੈਂ ਨੋਟ ਕੀਤਾ ਸਾਹਮਣੇ ਦਾਤਰ ਵਗੈਰਾ ਸੀਗੇ ਸ਼ਾਰਪ ਵੈਪਨ ਸੀਗੇ ਕਿੰਨੀ ਦੇ ਚੱਲਿਆ ਜੀ ਹਲਾਪਦਾ ਇਹ 5 ਮਿੰਟ ਚੱਲਿਆ ਕਿ ਤੇ ਵਾਰਦਤ ਕਰਨ ਵਾਲੇ ਜਿਹੜੇ ਸੀ ਉਹ ਫਿਰਫਰਾਰ ਹੋ ਗਏ ਤੇ ਜਾਂ ਇਥੇ ਕੋਈ ਮੈਨੂੰ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਨਹੀਂ ਹੈਗੀ ਹਾਂਜੀ